Food ਨਾਲ ਸੰਬੰਧਿਤ ਕੰਮ ਕਰਨ ਵਾਲੇ ਵਪਾਰੀਆਂ ਨੂੰ ਸਿਹਤ ਵਿਭਾਗ ਵੱਲੋਂ ਜਾਗਰੂਕ ਕੀਤਾ ਗਿਆ। ਧੂਰੀ ਵਿਖੇ ਆਈ ਟੀਮ ਵੱਲੋਂ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਜਾਗਰੂਕ ਕੀਤਾ ਗਿਆ ਕਿ ਜੋ ਵਿਅਕਤੀ ਫੂਡ ਨਾਲ ਸੰਬੰਧਿਤ ਚੀਜ਼ਾਂ ਦਾ ਕੰਮ ਕਰਦੇ ਹਨ ਅਤੇ ਉਹਨਾਂ ਦੀ ਸਾਲਾਨਾ ਟਰਨਓਵਰ ਬਾਰਾਂ ਲੱਖ ਤੋਂ ਥੱਲੇ ਹੈ, ਤਾਂ ਉਹ ਸੌ ਰੁਪਇਆ ਦੇ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਨ। ਸੌ ਰੁਪਇਆ ਸਾਲਾਨਾ ਫੀਸ ਭਰ ਕੇ ਉਹ ਆਪਣੇ ਵਪਾਰ ਦੀ ਰਜਿਸਟ੍ਰੇਸ਼ਨ ਸਿਹਤ ਵਿਭਾਗ ਨਾਲ ਕਰਵਾ ਸਕਦੇ ਹਨ ਅਤੇ ਜਿਨ੍ਹਾਂ ਦੀ ਟਰਨਓਵਰ ਬਾਰਾਂ ਲੱਖ ਤੋਂ ਉੱਪਰ ਹੈ ਅਤੇ ਫੂਡ ਨਾਲ ਸੰਬੰਧਿਤ ਚੀਜ਼ਾਂ ਦਾ ਕੰਮ ਕਰਦੇ ਹਨ, ਉਹ ਦੋ ਸੌ ਰੁਪਏ ਸਾਲਾਨਾ ਦੇ ਕੇ ਆਪਣੀ ਰਜਿਸਟ੍ਰੇਸ਼ਨ ਲੈ ਸਕਦੇ ਹਨ ਅਤੇ ਆਪਣਾ ਫੂਡ ਦਾ ਲਾਇਸੈਂਸ ਬਣਾ ਸਕਦੇ ਹਨ। ਮਾਨਸਾ ਤੋਂ ਆਈ ਟੀਮ ਨੇ ਦੱਸਿਆ ਕਿ ਉਹ ਧੂਰੀ ਵਿਖੇ ਵਿਸ਼ੇਸ਼ ਤੌਰ ਤੇ ਆਏ ਹਨ ਅਤੇ ਵਪਾਰੀਆਂ ਨੂੰ ਇਸ ਸੰਬੰਧੀ ਜਾਗਰੂਕ ਕਰ ਰਹੇ ਹਨ।
ਅੱਜ ਜਿਹੜੀ ਹੈਗੀ ਹੈ ਵਪਾਰ ਮੰਡਲ ਤੇ ਸਾਡੇ ਇੱਧਰ ਪ੍ਰਧਾਨ ਜੀ ਸ਼੍ਰੀ ਪ੍ਰਮੋਦ ਗੁਪਤਾ ਜੀ ਨਾਲ ਅਵੇਅਰਨੈਸ ਜਿਹੜੀ ਫੂਡ ਦੇ ਰਿਗਾਰਡਿੰਗ ਲਾਇਸੈਂਸ ਤੇ ਰਜਿਸਟ੍ਰੇਸ਼ਨ ਦੀ ਅਵੇਅਰਨੈਸ ਦੀ ਮੀਟਿੰਗ ਕੀਤੀ ਗਈ ਹੈ। ਬਹੁਤ ਹੀ ਵਧੀਆ ਸਾਨੂੰ ਇਹਨਾਂ ਨੇ ਪੂਰਾ ਉਹ ਦਵਾਇਆ ਵੀ ਅਸੀਂ ਕਰਾਂਗੇ। ਇਹ ਸਾਡੇ ਜਿਹੜੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਸਾਡੇ ਕਮਿਸ਼ਨਰ ਡਾਕਟਰ ਅਭਿਨਵ ਤਿਰਕਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੀ ਸਮੁੱਚੀ ਟੀਮ, ਮੇਰੀ ਸਪੈਸ਼ਲੀ ਡਿਊਟੀ ਜਿਹੜੀ ਮਾਨਸਾ ਤੋਂ ਇੱਥੇ ਲੱਗੀ ਹੋਈ ਹੈ, ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰਕੇ ਗਏ ਹਾਂ। ਜਿਹੜਾ ਇੱਕ ਹੁੰਦੀ ਹੈ ਰਜਿਸਟ੍ਰੇਸ਼ਨ, ਜਿਨ੍ਹਾਂ ਦੀ ਟਰਨਓਵਰ ਜਿਹੜੀ ਬਾਰਾਂ ਲੱਖ ਤੋਂ ਥੱਲੇ ਹੈ ਉਹਨਾਂ ਦਾ ਸੌ ਰੁਪਈਆ ਦੇ ਕੇ ਇੱਕ ਸਾਲ ਲਈ ਰਜਿਸਟ੍ਰੇਸ਼ਨ ਹੁੰਦੀ ਹੈ। ਜਿਨ੍ਹਾਂ ਦੀ ਟਰਨਓਵਰ ਬਾਰਾਂ ਲੱਖ ਤੋਂ ਉੱਪਰ ਹੈ ਉਹਨਾਂ ਦਾ ਜਿਹੜਾ ਹੈਗਾ ਦੋ ਹਜ਼ਾਰ ਪਰ ਈਅਰ ਸਾਲ ਦਾ ਲਾਇਸੈਂਸ ਬਣ ਜਾਂਦਾ ਹੈ। ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ, ਅਸੀਂ ਕਹਿੰਦੇ ਵੀ ਲੋਕਾਂ ਨੂੰ ਜਿਹੜੇ ਸਾਡੇ ਦੁਕਾਨਦਾਰਾਂ ਨੂੰ ਅਵੇਅਰ ਕਰਕੇ ਅਸੀਂ ਇੱਕ ਕੰਮ ਕਰਾਂਗੇ। ਬਾਕੀ ਮੈਂ ਸਾਰਿਆਂ ਨੂੰ ਜ਼ਿਲ੍ਹਾ ਸੰਗਰੂਰ ਤੇ ਧੂਰੀ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਜੋ ਵੀ ਫੂਡ ਦੇ ਨਾਲ ਡੀਲ ਕਰਦੇ ਆ, ਕੰਮ ਕਰਦੇ ਆ, ਉਹ ਇਹ ਆਪਣਾ ਜਿਹੜਾ ਲਾਇਸੈਂਸ ਤੇ ਰਜਿਸਟ੍ਰੇਸ਼ਨ ਜ਼ਰੂਰ ਬਣਾਉਣ।
ਸਾਡੇ ਮਾਨਨੀय ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਸਪੈਸ਼ਲ ਡਿਊਟੀ ਅੱਜ ਧੂਰੀ ਦੇ ਵਿੱਚ ਮਾਨਸਾ ਤੋਂ ਲੱਗੀ ਹੈ ਡਾਕਟਰ ਸਾਹਿਬ ਦੀ ਔਰ ਮੈਡਮ ਦਿਵਿਆ ਦੀ, ਅਵੇਅਰਨੈਸ ਦੀ ਔਰ ਜੋ ਸੈਂਪਲਿੰਗ ਦੀ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ। ਮੈਂ ਪੰਜਾਬ ਸਰਕਾਰ ਦਾ ਇਸ ਗੱਲ ਲਈ ਬੜਾ ਧੰਨਵਾਦੀ ਹਾਂ ਵੀ ਜੋ ਖਾਣ ਪੀਣ ਵਾਲੀ ਚੀਜ਼ਾਂ ਨੇ ਉਸ ਦੇ ਵਿੱਚ ਬਿਲਕੁਲ ਵੀ ਮਿਲਾਵਟ ਨਹੀਂ ਹੋਣੀ ਚਾਹੀਦੀ। ਨਾ ਮੈਂ ਔਰ ਨਾ ਹੀ ਮੇਰੀ ਟੀਮ ਪੰਜਾਬ ਦੀ ਇਸ ਗੱਲ ਦੇ ਵਿੱਚ ਕਿਤੇ ਵੀ ਹੱਕ ਦੇ ਵਿੱਚ ਹੋਊਗੀ ਵੀ ਖਾਣ ਪੀਣ ਵਾਲੀ ਚੀਜ਼ ਜੋ ਹੈ ਉਸ ਦੇ ਵਿੱਚ ਮਿਲਾਵਟ ਕੀਤੀ ਜਾਵੇ। ਮੈਂ ਸਾਰੇ ਦੁਕਾਨਦਾਰ, ਸਮੁੱਚੇ ਪੰਜਾਬ ਦੇ ਦੁਕਾਨਦਾਰਾਂ ਨੂੰ ਬੇਨਤੀ ਕਰੂੰਗਾ ਵੀ ਜੋ ਕਸਟਮਰ ਹੈ ਆਪਣਾ, ਉਹ ਰੱਬ ਰੂਪੀ ਕਸਟਮਰ ਹੈ, ਉਸ ਨੂੰ ਇੰਨਾ ਸ਼ੁੱਧ ਸਮਾਨ ਆਪਾਂ ਦੇਈਏ ਜੋ ਆਪਾਂ ਆਪਣੇ ਘਰ ਖਾ ਸਕਦੇ ਹੋਈਏ। ਇਸ ਲਈ ਮੈਂ ਪੰਜਾਬ ਸਰਕਾਰ ਦਾ ਇਸ ਗੱਲੋਂ ਵੀ ਧੰਨਵਾਦੀ ਹਾਂ ਵੀ ਉਹ ਨਾ ਕਿ ਸਾਡੇ ਦੁਕਾਨਦਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਡੇ ਆਫੀਸਰ ਇੱਕ ਭਾਈਚਾਰੇ ਦੇ ਨਾਤੇ, ਇੱਕ ਦੋਸਤੀ ਦੇ ਨਾਤੇ ਸਾਨੂੰ ਅਵੇਅਰ ਕਰ ਰਹੇ ਨੇ ਦੁਕਾਨਦਾਰਾਂ ਨੂੰ ਵੀ ਤੁਸੀਂ ਲਾਇਸੈਂਸ ਆਪਣੇ ਬਣਾਓ ਫੂਡ ਸੇਫਟੀ ਦੇ, ਜਿਸ ਦੇ ਨਾਲ ਆਪਾਂ ਸ਼ੁੱਧਤਾ ਦੀ ਗਰੰਟੀ ਗਾਹਕ ਨੂੰ, ਕਸਟਮਰ ਨੂੰ ਦੇ ਸਕੀਏ ਔਰ ਜੋ ਸਮਾਨ ਵੇਚਣ ਵਾਲਾ ਹੈ ਉਹ ਆਪਾਂ ਸਭ ਤੋਂ ਵਧੀਆ ਸ਼ੁੱਧ ਕੁਆਲਿਟੀ ਦਾ ਵੇਚੀਏ।
ਇਸ ਦੇ ਲਈ ਮੈਂ ਸਮੁੱਚੀ ਟੀਮ ਜੋ ਸਾਡੀ ਡਿਸਟ੍ਰਿਕਟ ਸੰਗਰੂਰ ਦੀ, ਸਾਡੇ ਡਾਕਟਰ ਸਾਹਿਬ ਮਾਨਸਾ ਤੋਂ ਔਰ ਸਾਡੀ ਕਰਿਆਨਾ ਐਸੋਸੀਏਸ਼ਨ ਧੂਰੀ ਦੀ ਟੀਮ ਜੋ ਇੱਥੇ ਪਹੁੰਚੀ ਹੈ, ਔਰ ਮੈਂ ਪ੍ਰੈਸ ਦਾ ਵੀ ਇਸ ਗੱਲ ਲਈ ਧੰਨਵਾਦ ਕਰਦਾ ਜੋ ਸਾਡੀ ਆਵਾਜ਼ ਨੂੰ ਪੰਜਾਬ ਸਰਕਾਰ ਔਰ ਸਾਡੇ ਸਮੁੱਚੇ ਵਪਾਰੀ ਵਰਗ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ।